ਇਹਨਾਂ ਨੂੰ ਯਾਰ।
ਉਹ ਯਾਰ ਆਇਆ ਹੁਣ।
ਇਹਨਾਂ ਨੂੰ ਗੁੱਸਾ ਆਇਆ ਵੀ ਮੈਂ ਸੀਟ ਨਹੀਂ ਦਿੱਤੀ, ਗੱਲ ਇਹ ਹੈ, ਹੋਰ ਗੱਲ
ਕੀ ਗੱਲ ਹੋਈ ਏ? ਮੀਡੀਆ ਤੋਂ ਕੀ ਗੱਲ ਹੋਈ ਬਾਈ?
ਯਾਰ ਗੱਲ ਵੱਡੇ ਕੋਈ ਨਹੀਂ ਹੋਈ। ਇਹ ਡਰਦੇ ਪਏ ਸੀ ਸਵਾਰੀਆਂ। ਮੈਂ ਕਿਹਾ ਯਾਰ ਅੱਗੇ ਅੱਗੇ ਹੋ ਜਾ ਵੀਰੇ, ਅੱਗੇ ਹੋ ਜਾ, ਅੱਗੇ ਲੱਗੋ, ਅੱਗੇ ਲੱਗੋ, ਮਗਰੋਂ ਕਿਸੇ ਨੇ ਆਉਣਾ ਹੈ। ਉਹ ਬੋਲਣ ਲੱਗ ਪਈ, ਤੂੰ ਬਹਿ ਜਾ, ਤੇਰੀ ਸੀਟ ਹੈ, ਤੂੰ ਬਹਿ ਜਾ, ਤੂੰ ਕੌਣ ਹੁੰਨਾ? ਮੈਂ ਕਿਹਾ ਮੈਂ ਟਿਕਟਾਂ ਕੱਟਣੀਆਂ ਨੇ।
ਜੀ।
ਤੇ ਉਹ ਇਹ ਗੱਲ ਹੋਈ ਹੈ।
ਜੀ।
ਤੇ ਫਿਰ ਉਹ ਡਰਾਈਵਰ ਕਹਿੰਦਾ ਕਿ ਉਹ ਯਾਰ ਵੀ ਕੌਣ ਬਦਮਾਸ਼ੀ ਕਰਦੀ? ਮੈਂ ਕਿਹਾ ਯਾਰ ਆਹ ਕਰਦੇ ਪਏ ਨੇ।
ਅੱਛਾ।
ਇੰਨੀ ਗੱਲ ਹੋਈ, ਹੋਰ ਗੱਲ ਹੀ ਕੋਈ ਨਹੀਂ ਹੋਈ।
ਜੀ।
ਆ ਜਾਣ ਦੇ।
ਇੱਕ ਮਿੰਟ ਆ ਯਾਰ, ਮੁਲਾਜ਼ਮ ਆ ਗਏ, ਡਰੀ ਕੋਈ
ਖੜੇ ਆ ਇੰਨੇ ਜਣੇ।
ਨਹੀਂ ਗਲ ਪੈਂਦਾ।
ਓਏ ਤੂੰ ਥੱਲੇ ਆ ਕੇ ਮੁਆਫੀ ਮੰਗ ਲੈ, ਗੱਲ ਖਤਮ ਹੈ ਯਾਰ।
ਮਾਫੀ ਮੰਗਦਾ ਤਾਂ ਪਿਆ ਯਾਰ।
ਥੱਲੇ ਆ ਕੇ ਮੰਗ।
ਗੱਲ ਨਹੀਂ ਕਰਨੀ ਮੈਂ ਲਾਈਵ ਚੱਲਦਾ ਪਿਆ।
ਥੱਲੇ ਆ ਕੇ ਤਾਂ ਪਤਾ ਨਹੀਂ ਕਿੱਥੇ ਗੱਲ ਪਹੁੰਚ ਜਾਣੀ ਹੈ।
ਕੀ ਗੱਲ ਹੋਈ ਬਾਈ, ਕੀ ਗੱਲ ਹੋਈ ਏ?
ਵੀਰੇ ਗੱਲ ਕੋਈ ਨਹੀਂ ਹੋਈ ਯਾਰ।
ਨਾ ਕਰ, ਨਾ ਕਰ ਯਾਰ।
ਨਾ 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 ਨਾ।
ਹੁਣ ਬੰਦ ਕਰਾ ਦੇ।
ਮੈਂ ਹਾਈ ਵਿੱਚ ਵੀਡੀਓ ਬਣਾਉਣਾ।
ਫਿਰ ਮੈਂ ਰੋਡ ਮਤਲਬ ਖਰਾਬ ਕਰਨ ਦਾ ਮਤਲਬ ਹੀ ਨਹੀਂ, ਕੋਈ ਸਾਈਡ ਤੇ ਆਦਾ ਹੱਲ ਕਰੋ ਜੀ।
ਗੱਡੀ ਪਿੱਛੇ ਲੈ ਜਾਵੇ।
ਫਿਰ ਤੁਹਾਡਾ ਰੋਡ ਮਤਲਬ ਨਹੀਂ ਜਾਮ ਕਰਨ ਦਾ, ਸਾਈਡ ਤੇ ਮਸਲਾ ਹੱਲ ਕਰੋ ਨਾ।
ਤੈਨੂੰ ਤਾਂ ਕਿਹਾ ਹੀ
ਭਾਈ ਮੈਂ ਮੀਡੀਆ ਤੋਂ, ਲੋਕੀ ਖਰਾਬ ਹੋਣਗੇ, ਅਸੀਂ ਸੱਟ ਤਾਂ ਵਾਹਣਾ ਹੀ ਹੈ। ਹਾਂ ਫਿਰ
ਸਾਡੇ ਭੈਣ ਮਾਂ ਨੂੰ ਏਦਾਂ ਗਾਲਾਂ ਕੱਢ।
ਸਾਈਡ ਤੇ
ਜਾਂ ਤਾਂ ਲੈ ਜਾ ਗੱਡੀ ਜਾਂ ਮਾਫੀ ਮੰਗ ਲੈ ਆ ਕੇ, ਬਸ ਗੱਲ ਖਤਮ। ਉਹ ਨਹੀਂ ਪੈਂਦਾ ਯਾਰ, ਇੰਨੇ ਜਣੇ ਖੜੇ ਅਸੀਂ।
ਜੀ।
ਇਹ ਬੁਰੀ ਤਰ੍ਹਾਂ ਜਾਮ ਲੱਗ ਚੁੱਕਿਆ ਕਿਉਂਕਿ ਕਿਸੇ ਕੰਡਕਟਰ ਵੱਲੋਂ ਕਿਸੇ ਕੰਡਕਟਰ ਵੱਲੋਂ ਕੋਈ ਗਲਤ ਸ਼ਬਦ ਵਰਤੇ ਗਏ।
ਜੀ। ਜੀ।
ਉਹਨੇ ਸੌਰੀ ਫੀਲ ਕਰ ਲਿਆ।
ਜੀ।
ਫੇਰ ਵੀ ਜਿਹੜੀਆਂ ਔਰਤਾਂ ਦਾ ਖਹਿੜਾ ਨਹੀਂ ਛੱਡ ਰਹੀਆਂ, ਪਤਾ ਨਹੀਂ ਕੀ ਕਰ ਉਹ ਪੁਲਿਸ ਵਾਲੇ ਆ ਗਏ ਲੈ।
ਜੀ। ਇਹਨਾਂ ਨੂੰ ਯਾਰ ਪਾਸੇ ਕਰੋ ਸਾਰਿਆਂ ਨੂੰ। ਇਹ ਗਲ ਪੈਣ ਵਾਲਾ ਬੰਦਾ ਨਾ ਹੋਵੇ ਕੋਈ ਵੀ। ਮਾਫੀ ਮੰਗਾਣੀ ਹੈ ਕੰਡਕਟਰ ਕੋਲੋਂ, ਮਾਫੀ ਮੰਗਵਾ ਦੇ।
ਨਹੀਂ ਨਹੀਂ ਬਈ ਵੀ ਇਹ ਕਹਿੰਦੇ ਕੰਡਕਟਰ ਨੇ ਬਦਮਾਸ਼ ਬਦਮੂਸ਼ ਵਗੈਰਾ ਕਿਹਾ ਏ, ਇਹ ਤਾਂ ਕਰਕੇ ਸਾਰਾ ਇਹਨਾਂ ਰੌਲਾ ਪਾਇਆ।
ਕਿਹਨੂੰ ਬਦਮਾਸ਼ ਕਿਹਾ ਜੀ?
ਜਨਾਨੀ ਨੂੰ ਨਹੀਂ ਰੌਲਾ ਹੈਗਾ ਜੀ।
ਅੱਛਾ ਜੀ।
ਉਹ ਕਹਿੰਦੇ ਬਦਮਾਸ਼ ਕਿਹਾ, ਕੰਡਕਟਰ ਕਹਿੰਦਾ ਮੈਂ ਕੁਝ ਨਹੀਂ ਕਿਹਾ।
ਜੀ।
ਇਹ ਰੌਲਾ ਹੈਗਾ ਜੀ।
ਜੀ।
ਤੇਰੇ ਗੱਲ ਨਹੀਂ ਕੋਈ ਪੈਂਦਾ ਇੱਥੇ, ਬਾਰੀ ਖੜੇ ਅਸੀਂ।
ਪੁਲਿਸ ਆਈ ਖੜੀ, ਆਇਆ ਯਾਰ, ਤੂੰ ਐਵੇਂ
ਉਹ ਕਿਹਾ ਹੀ ਨਹੀਂ ਇਹਨਾਂ ਨੂੰ ਯਾਰ।
ਉਹ ਯਾਰ ਆਇਆ ਹੁਣ।
ਇਹਨਾਂ ਨੂੰ ਗੁੱਸਾ ਆਇਆ ਵੀ ਮੈਂ ਸੀਟ ਨਹੀਂ ਦਿੱਤੀ, ਗੱਲ ਇਹ ਹੈ, ਹੋਰ ਗੱਲ
ਕੀ ਗੱਲ ਹੋਈ ਏ? ਮੀਡੀਆ ਤੋਂ ਕੀ ਗੱਲ ਹੋਈ ਬਾਈ?
ਯਾਰ ਗੱਲ ਵੱਡੇ ਕੋਈ ਨਹੀਂ ਹੋਈ।
ਜੀ।
ਇਹ ਡਰਦੇ ਪਏ ਸੀ ਸਵਾਰੀਆਂ। ਮੈਂ ਕਿਹਾ ਯਾਰ ਅੱਗੇ ਅੱਗੇ ਹੋ ਜਾ ਵੀਰੇ, ਅੱਗੇ ਹੋ ਜਾ, ਅੱਗੇ ਲੱਗੋ, ਅੱਗੇ ਲੱਗੋ, ਮਗਰੋਂ ਕਿਸੇ ਨੇ ਆਉਣਾ ਹੈ।
ਜੀ।
ਉਹ ਬੋਲਣ ਲੱਗ ਪਈ, ਤੂੰ ਬਹਿ ਜਾ, ਤੇਰੀ ਸੀਟ ਹੈ, ਤੂੰ ਬਹਿ ਜਾ, ਤੂੰ ਕੌਣ ਹੁੰਨਾ?
ਜੀ।
ਮੈਂ ਕਿਹਾ ਮੈਂ ਟਿਕਟਾਂ ਕੱਟਣੀਆਂ ਨੇ।
ਜੀ।
ਤੇ ਉਹ ਇਹ ਗੱਲ ਹੋਈ ਹੈ।
ਜੀ।
ਤੇ ਫਿਰ ਉਹ ਡਰਾਈਵਰ ਕਹਿੰਦਾ ਕਿ ਉਹ ਯਾਰ ਵੀ ਕੌਣ ਬਦਮਾਸ਼ੀ ਕਰਦੀ? ਮੈਂ ਕਿਹਾ ਯਾਰ ਆਹ ਕਰਦੇ ਪਏ ਨੇ।
ਅੱਛਾ।
ਇੰਨੀ ਗੱਲ ਹੋਈ, ਹੋਰ ਗੱਲ ਹੀ ਕੋਈ ਨਹੀਂ ਹੋਈ।
ਜੀ।
ਆ ਜਾਣ ਦੇ। ਇੱਕ ਮਿੰਟ ਆ ਯਾਰ, ਮੁਲਾਜ਼ਮ ਆ ਗਏ, ਡਰੀ ਕੋਈ
ਖੜੇ ਆ ਇੰਨੇ ਜਣੇ।
ਨਹੀਂ ਗਲ ਪੈਂਦਾ। ਆ ਜਾ, ਆਇਆ ਨਹੀਂ
ਕੋਈ ਗੱਲ ਨਹੀਂ, ਅੱਗੇ ਅੱਗੇ ਹੋ ਜਾ।
ਬੱਸ ਰਸਤੇ ਮੈਂ ਉੱਪਰ ਚੜ੍ਹੀ ਆ ਤੇ ਮੈਨੂੰ ਕਹਿੰਦਾ ਮੈਂ ਕੀ ਕਿਹਾ?
ਬਾਈ ਯਾਰ, ਖੁੱਲੇ ਖੁੱਲੇ ਹੋ ਜਾ ਮਾੜਾ ਜਿਹਾ।
ਉਹ ਗੱਡੀ ਲੈ
ਆਪਣੇ ਜਾਨ ਚਲਾਣੇ ਨੇ, ਉਹ ਕਹਿੰਦੇ ਸੋਰੀ
ਪਤਾ ਸਾਡਾ।
ਹਾਂ ਬਸ ਗਾਲ ਨਾ, ਗਾਲ ਨਾ ਪਿਆ ਯਾਰ।
ਨਹੀਂ, ਅਸੀਂ ਨਹੀਂ।
ਬਸ ਨਾ, ਅਸੀਂ ਕੁਝ ਨਹੀਂ ਕਰਨਾ, ਬਸ ਮਾਫੀ ਮੰਗੀ।
ਉਹ ਉਹਨਾਂ ਵੱਲੋਂ ਕਿਹਾ ਗਿਆ ਬੱਸ ਰੋਕੀ ਗਈ ਹੈ ਜਿਹੜਾ।
ਗੱਲ ਸੀਟ ਦੀ ਹੈ ਬੱਸ ਸੀ ਤੇ ਮੇਰੀ ਸਿਸਟਰ ਨੂੰ ਇਹਨਾਂ ਨੇ
ਜੀ। ਜੀ, ਇੱਕ ਮਿੰਟ ਵੀਰੇ, ਬੈਕ ਕਰ ਲਓ।
ਕਿਸੇ ਨੇ ਨਹੀਂ ਤੋੜਿਆ।
ਜੀ ਵੀਰੇ।
ਨਾ, ਅਸੀਂ ਕੁਝ ਨਹੀਂ ਤੋੜਿਆ।
ਕਿਸੇ ਨੇ ਤਾਂ ਤੋੜਿਆ।
ਨਾ, ਕਿਸੇ ਨੇ ਵਿਖਾਓ, ਫੋਟੋ ਬਣਾਓ।
ਦਿਖਾਓ।
ਆਓ।
ਵਿਖਾਓ ਫੋਟੋ। ਚਲੋ, ਅਸੀਂ ਤਿਆਰ ਹੈ।
ਬੈਕ ਕਰੋ ਗੱਡੀ ਬਸ।
ਬਸ ਬੈਕ ਕਰੋ, ਅਸੀਂ ਚੱਲੇ ਥਾਣੇ।
ਜਾਓ ਥਾਣੇ ਤੋਂ। ਆਇਓ, ਚਲੋ ਥਾਣੇ।
ਚਲੋ ਥਾਣੇ ਚਲੋ।
ਲੈ ਚਲੋ ਥਾਣੇ, ਪੁਲਿਸ ਆਈ ਗਈ।
ਹਾਂ, ਬਸ ਠੀਕ ਹੈ।
ਉਹਨੂੰ ਬੁਲਾਓ ਥਾਣੇ ਬੁਲਾਓ।
ਬਾਈ ਐਂ ਹੀ ਹੋ ਜਾਓ ਯਾਰ ਆਸੇ ਪਾਸੇ ਰੋਡ।